ਫੋਨ ਕਰ ਤੂੰ ਪਿੱਛੇ ਆ ਮੇਰੇ ਨਾਲ ਪਿੱਛੇ ਆ ਤਾਲੀ ਭਾਈ ਤਾਲੀ ਭਾਈ ਉਧਰ ਨਹੀਂ ਇਹ ਵਟਗਾ ਹੋਟਲ ਸੀ ਜੀ ਇਹ ਮੋਰਲ ਐਕਟੀਵਿਟੀਜ਼ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਚੱਲ ਰਹੀਆਂ ਸੀ ਉਹਦੇ ਸਬੰਧ ਇੱਥੇ ਜਿਹੜੀ ਰੇਡ ਕੀਤੀ ਗਈ ਹੈ ਹਾਂ ਜੀ ਕਿੰਨੇ ਕਿੰਨੇ ਮੁੰਡੇ ਮੋਕੇ ਤੇ ਜਿਹੜਾ ਹੋਟਲ ਦਾ ਜਿਹੜਾ ਹੈਗਾ ਜਿਹੜਾ ਚਲਾ ਰਿਹਾ ਸੀ ਤੇ ਨਾਲ ਪੰਜ ਜਿਹੜੀਆਂ ਨਾਲ ਲੇਡੀਜ਼ ਜਿਹੜੀਆਂ ਗ੍ਰਿਫਤਾਰ ਕੀਤੀਆਂ ਗਈਆਂ ਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਇਹ ਸਾਰਾ ਜੀ ਅਜੇ ਅਸੀਂ ਆਏ ਆ ਜਸਟ ਇਹਨੂੰ ਇਨਵੈਸਟੀਗੇਟ ਕਰਾਂਗੇ ਬਿਲਕੁਲ ਜੀ ਪਿਛਲੇ ਇੱਕ ਹਫ਼ਤੇ ਦੌਰਾਨ ਤਿੰਨ ਚਾਰ ਹੋਟਲਾਂ 'ਚ ਅਸੀਂ ਮੋਰਲ ਐਕਟੀਵਿਟੀਜ਼ ਦਾ ਜਿਹੜਾ ਮੁਕਦਮਾ ਦਰਜ ਕਰ ਚੁੱਕੇ ਹਾਂ ਸਾਰਿਆਂ ਨੂੰ ਸਖਤ ਧਾੜਨਾ ਬਿਕ ਇਹੋ ਜਿਹਾ ਗਲਤ ਧੰਦਾ ਜੇ ਕੋਈ ਹੋਟਲ ਵਾਲਾ ਸਾਡੇ ਏਰੀਆ 'ਚ ਕਰੇਗਾ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਬਿਲਕੁਲ ਲਗਾਤਾਰ ਇਸ ਤਰ੍ਹਾਂ ਦੀ ਬਿਲਕੁਲ ਲਗਾਤਾਰ ਛਾਪੇ ਮਾਰੀ ਹੋਏਗੀ ਹਰ ਇੱਕ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਏਗੀ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਪਬਲਿਕ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇ ਸਰ ਪੂਰ ਸਾਦੀ ਸੀ ਪਹਿਲਾਂ ਪਰ ਪੈਸੇ ਲੈ ਕੇ ਜਾਂਦੇ ਬਹੁਤ ਦੇਖੋ ਜੀ ਇਸ ਮੈਨੂੰ ਇਸ ਗੱਲ ਤੇ ਨਹੀਂ ਪਤਾ ਲੱਗਾ ਸੀ ਜਦੋਂ ਆਏ ਆ ਸਾਰਿਆਂ ਤੇ ਸਖਤੋ ਸਖਤ ਕਾਰਵਾਈ ਹੋ ਰਹੀ ਹੈ ਠੀਕ ਹੈ ਬਹੁਤ ਵਧੀਆ ਗੱਲ ਸਰ ਬਹੁਤ